ਹਾਂਜੀ ਆ ਦੇਖੋ ਸੂਆ ਬੰਦ ਆ ਨਹਿਰ ਭਰੀ ਜਾਂਦੀ ਆ ਦੇਖ ਲੋ ਕੋਲੇ ਆ ਨਹਿਰ ਭਰੀ ਵਗਦੀ ਆ ਸੂਆ ਬੰਦਾ ਹੁਣ ਆਗੇ ਚਲਾਇਆ ਸੀ ਮੋਟਰਾਂ ਛੱਡੀ ਬੈਠਿਆ ਕਣਕਾਂ ਨੂੰ ਪਾਣੀ ਲਈ ਜਾਂਦੇ ਅਸੀਂ ਆਪਣੀਆਂ نسلਾਂ ਦੇ ਆਪਣੇ ਆਉਣ ਵਾਲੇ ਪਿੱਛ ਦੇ ਪੰਜਾਬ ਦੇ ਧਰਤੀ ਦੇ ਪਾਣੀ ਦੇ ਵੈਰੀ ਅਸੀਂ ਆਪ ਲੋਕ ਮੋਟਰਾਂ ਛੱਡੀਆਂ ਹੋਈਆਂ ਕਣਕਾਂ ਨੂੰ ਪਾਣੀ ਲੱਗਦਾ ਨਹਿਰ ਦਾ ਪਾਣੀ ਵੀ ਆਪਾਂ ਲਾਉਂਦੇ ਆ 2039 ਤੱਕ ਡੈਡਲਾਈਨ ਹੈ ਪੰਜਾਬ ਕੋਲੇ ਇੱਕ ਸਾਡਾ ਪਾਣੀ ਧਰਤੀ ਹੇਠੋਂ ਮੁੱਕ ਜਾਣਾ ਹਰ ਸਾਲ 5 7 10 ਫੁੱਟ ਪਾਣੀ ਥੱਲੇ ਜਾ ਰਿਹਾ ਸੀ ਉਹ ਰੱਬ ਦਾ ਬਾਸ ਦਾ ਪੰਜਾਬੀਓ ਕੋਈ ਅਕਲ ਦੇ ਵੈਰੀਓ ਕੋਈ ਆਪਣੀਆਂ ਨਸਲਾਂ ਦੇ ਦੁਸ਼ਮਣੋਂ ਸਮਝੋ ਇਸ ਗੱਲ ਨੂੰ ਕਿਉਂ ਨਹੀਂ ਲਾਉਂਦੇ ਬਾਈ ਕਿਵਾਰਗਾ ਪਾਣੀ ਆ ਐ ਲੱਗੂ ਫਸਲਾਂ ਨੂੰ ਜਿਵੇਂ ਕਿਸੇ ਮੌਲੇ ਬਲਦ ਨੂੰ ਗੁੜ ਕਿਉਂ ਦੇ ਦਈਗੇ ਤੇ ਬਲਦ ਖੜਾ ਹੋ ਜਾਂਦਾ ਐ ਲੱਗਦਾ ਪਾਣੀ ਆਹ ਇਹ ਬੰਦ ਕਰੀ ਬੈਠੇ ਆ ਕਿੱਛ ਗਈ ਹੈ ਸਾਡੀ ਅਕਲ ਯਾਰ ਕਿਉਂ ਅਸੀਂ ਆਪ ਹੀ ਦੁਸ਼ਮਣ ਬਣ ਗਿਆ ਆਪ ਹੀ ਆਪਣੀਆਂ ਔਣ ਬਗਨ ਨਸਲਾਂ ਦੇ ਘਟੋਏ ਪੱਤੀ ਜਾਂਦੇ ਆ ਪਹਿਲਾਂ ਵੀ ਮੈਂ ਬਹੁਤ ਵਾਰੀ ਇਹ ਗੱਲ ਤੇ ਬੋਲਿਆ ਝੋਨੇ ਵੇਲੇ ਵੀ ਝੋਨੇ ਲਈ ਜਾਂਦੇ ਹੁੰਦੇ ਪਾਣੀ ਲੋਡ ਹੁੰਦਾ ਸੂਏ ਮੋਗੇ ਬੰਦ ਪਏ ਹੁੰਦੇ ਮੋਟਰਾਂ ਚਲਾਈ ਜਾਂਦੇ ਹੁੰਦੇ ਤੋਂ ਰੱਬ ਦਾ ਬਾਸਤਾ ਇਸ ਗੱਲ ਨੂੰ ਸਮਝੋ ਮੜਾ ਜਕਲ ਨੂੰ ਹੱਥ ਮਾਰੋ ਨਾ ਆਪਾਂ ਵੈਰੀ ਬਣ ਗਏ ਨਾ ਆਪਣੀ ਜੜ ਪੱਟ ਗਏ ਅੱਖਾਂ 'ਚ ਸੁਹੋਂਦੇ ਰੋਮੋਗੇ ਧਰਤੀ ਨੇ ਬੰਜਰ ਹੋ ਜਾਣਾ ਸਾਂਭ ਲੋ ਇਹ ਸੰਭਿਆੰਦਾਸ ਪਾਣੀ ਨੂੰ ਤਾਂ ਹਾਂਜੀ ਆ ਦੇਖੋ ਸੂਆ ਬੰਦ ਆ ਨਹਿਰ ਭਰੀ ਜਾਂਦੀ ਆ ਦੇਖ ਲੋ ਕੋਲੇ ਆ ਨਹਿਰ ਭਰੀ ਵਗਦੀ ਆ ਸੂਆ ਬੰਦਾ ਹੁਣ ਆਕੇ ਚਲਾਇਆ ਸੀ ਮੋਟਰਾਂ ਛੱਡੀ ਬੈਠਿਆ ਕਣਕਾਂ ਨੂੰ ਪਾਣੀ ਲਈ ਜਾਂਦੇ ਅਸੀਂ ਆਪਣੀਆਂ نسلਾਂ ਦੇ ਆਪਣੇ ਆਉਣ ਵਾਲੇ ਪਿੱਖ ਦੇ ਪੰਜਾਬ ਦੇ ਧਰਤੀ ਦੇ ਪਾਣੀ ਦੇ ਬੈਰੀ ਅਸੀਂ ਆਪ ਲੋਕ ਮੋਟਰਾਂ ਛੱਡੀਆਂ ਹੋਈਆਂ ਕਣਕਾਂ ਨੂੰ ਪਾਣੀ ਲੱਗਦਾ ਨਹਿਰ ਦਾ ਪਾਣੀ ਵੀ ਆਪਾਂ ਲਾਉਂਦੇ ਆ 2039 ਤੱਕ ਡੈਡਲਾਈਨ ਹੈ ਪੰਜਾਬ ਖੋਲੇ ਕਿ ਸਾਡਾ ਪਾਣੀ ਧਰਤੀ ਹੇਠੋਂ ਮੁੱਕ ਜਾਣਾ ਹਰ ਸਾਲ 5 7 10 ਫੁੱਟ ਪਾਣੀ ਥੱਲੇ ਜਾ ਰਿਹਾ ਸੀ ਉਹ ਰੱਬ ਦਾ ਬਾਸ ਆ ਪੰਜਾਬੀਓ ਉਹ ਅਕਲ ਦੇ ਵੈਰੀਓ ਕੋਈ ਆਪਣੀਆਂ ਨਸਲਾਂ ਦੇ ਦੁਸ਼ਮਣੋ ਸਮਝੋ ਇਸ ਗੱਲ ਨੂੰ ਕਿਉਂ ਨਹੀਂ ਲਾਉਂਦੇ ਬਾਈ ਕਿ ਵਰਗਾ ਪਾਣੀ ਆ ਐ ਲੱਗੂ ਫਸਲਾਂ ਨੂੰ ਜਿਵੇਂ ਕਿਸੇ ਮੌਲੇ ਬਲਦ ਨੂੰ ਗੁੜ ਘਿਓ ਦੇ ਦਈ ਗਏ ਤੇ ਬਲਦ ਖੜਾ ਹੋ ਜਾਂਦਾ ਐ ਲੱਗਦਾ ਪਾਣੀ ਆਹਾ ਇਹ ਬੰਦ ਕਰੀ ਬੈਠਿਆ ਕਿੱਛ ਗਈ ਹੈ ਸਾਡੀ ਅਕਲ ਯਾਰ ਕਿਉਂ ਅਸੀਂ ਆਪ ਹੀ ਦੁਸ਼ਮਣ ਬਣ ਗਿਆ ਆਪ ਹੀ ਆਪਣੀਆਂ ਔਣ ਬਗਾਂ ਨਸਲਾਂ ਦੇ ਘਟੋਏ ਪੱਤੀ ਜਾਂਦੇ ਪਹਿਲਾਂ ਵੀ ਬਹੁਤ ਵਾਰੀ ਇਹ ਗੱਲ ਤੇ ਬੋਲਿਆ ਝੋਨੇ ਵੇਲੇ ਵੀ ਝੋਨੇ ਲਈ ਜਾਂਦੇ ਹੁੰਦੇ ਪਾਣੀ ਲੋਡ ਹੁੰਦਾ ਸੂਏ ਮੋਗੇ ਬੰਦ ਪਏ ਹੁੰਦੇ ਮੋਟਰਾਂ ਚਲਾਈ ਜਾਂਦੇ ਹੁੰਦੇ ਤੇ ਰੱਬ ਦਾ ਬਾਸਾ ਇਸ ਗੱਲ ਨੂੰ ਸਮਝੋ ਮੜਾ ਯਕਲ ਨੂੰ ਹੱਥ ਮਾਰੋ ਨਾ ਆਪਾਂ ਵੈਰੀ ਬਣ ਗਏ ਨਾ ਆਪਣੀ ਜੜ ਪੱਟ ਗਏ ਅੱਖਾਂ 'ਚ ਕਸੌਂਦੇ ਦੇ ਰੋਮ ਹੋ ਗਏ ਧਰਤੀ ਨੇ ਬੰਜਰ ਹੋ ਜਾਣਾ ਸੰਭਲੋ ਸੰਭਿਆੰਦਾ ਇਸ ਪਾਣੀ ਨੂੰ ਤਾਂ